ਸਰਦਾਰ ਕਰਤਾਰ ਸਿੰਘ ਸਰਾਭਾ ਜੀ ਬਾਰੇ ਇੱਕ ਅਣਸੁਣਿਆ ਕਿੱਸਾ। ਸਰਦਾਰ ਕਰਤਾਰ ਸਿੰਘ ਸਰਾਭਾ ਜੀ ਨੌਜਵਾਨੀ ਵਿੱਚ ਹੀ ਆਜ਼ਾਦੀ ਦੇ ਲਹਿਰ ਵਿੱਚ ਸ਼ਾਮਲ ਹੋ ਗਏ ਸਨ। ਉਹਨਾਂ ਦੀ ਦਲੇਰੀ ਤੇ ਬੁੱਧੀਮਾਨੀ ਦਾ ਇੱਕ ਵਿਸ਼ੇਸ਼ ਕੱਕਾ ਸੱਸਾ ਸਾ ਉਹਨਾਂ ਦੀ ਗੁਪਤ ਮਿਸ਼ਨ ਦੌਰਾਨ ਵਾਪਰਿਆ। ਇੱਕ ਵਾਰ ਕਰਤਾਰ ਸਿੰਘ ਸਰਾਭਾ ਨੂੰ ਬਰਤਾਨਵੀ ਫੌਜੀਆਂ ਦੇ ਗੁਪਤ ਪਲਾਨ ਦਾ ਪਤਾ ਲੱਗਾ ਕਿ ਉਹ ਆਜ਼ਾਦੀ ਦੇ ਲਹਿਰ ਵਿੱਚ ਸ਼ਾਮਲ ਹੋਏ ਲੋਕਾਂ ਨੂੰ ਫੜਨ ਲਈ ਛਾਪੇਮਾਰੀ ਦੀ ਤਿਆਰੀ ਕਰ ਰਹੇ ਹਨ। ਇਸ ਖਤਰੇ ਨੂੰ ਸਮਝਦੇ ਹੋਏ ਕਰਤਾਰ ਸਿੰਘ ਨੇ ਇੱਕ ਹੋਸ਼ਿਆਰੀ ਭਰੀ ਤਜਵੀਜ਼ ਸੋਚੀ। ਉਹਨਾਂ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਇੱਕ ਅਖਬਾਰ ਗਦਰ ਵਿੱਚ ਜ਼ਬਰਦਸਤ ਲੇਖ ਲਿਖਿਆ, ਜਿਸ ਵਿੱਚ ਜਵਾਨਾਂ ਨੂੰ ਆਜ਼ਾਦੀ ਲਈ ਤਿਆਰ ਹੋਣ ਦਾ ਸੁਨੇਹਾ ਦਿੱਤਾ ਗਿਆ। ਉਸ ਰਾਤ ਕਰਤਾਰ ਸਿੰਘ ਨੇ ਬਰਤਾਨਵੀ ਫੌਜੀਆਂ ਦੇ ਠਿਕਾਣੇ ਤੇ ਜਾ ਕੇ ਉਹਨਾਂ ਦੇ ਟੈਂਟਾਂ ਤੇ ਚਿੱਠੀਆਂ ਲਗਾ ਦਿੱਤੀਆਂ, ਜਿਨ੍ਹਾਂ ਵਿੱਚ ਲਿਖਿਆ ਸੀ, "ਅਸੀਂ ਆ ਰਹੇ ਹਾਂ, ਤਿਆਰ ਰਹੋ।" ਇਹ ਦੇਖ ਕੇ ਬਰਤਾਨਵੀ ਫੌਜੀ ਬਹੁਤ ਡਰ ਗਏ ਅਤੇ ਆਪਣਾ ਪਲਾਨ ਵਾਪਸ ਲੈ ਲਿਆ। ਇਸ ਤਰੀਕੇ ਨਾਲ ਕਰਤਾਰ ਸਿੰਘ ਸਰਾਭਾ ਨੇ ਆਪਣੇ ਸਾਥੀਆਂ ਦੀ ਜ਼ਿੰਦਗੀ ਬਚਾਈ ਅਤੇ ਬਰਤਾਨਵੀ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ। ਉਹਨਾਂ ਦੀ ਇਹ ਚਤੁਰਾਈ ਅਤੇ ਹਿੰਮਤ ਭਾਵੇਂ ਕਈ ਲੋਕਾਂ ਨੂੰ ਪਤਾ ਨਹੀਂ, ਪਰ ਇਹ ਕੱਕਾ ਸੱਸਾ ਸਾ ਉਹਨਾਂ ਦੀ ਦਲੇਰੀ ਅਤੇ ਜਜ਼ਬੇ ਦੀ ਇੱਕ ਸ਼ਾਨਦਾਰ ਮਿਸਾਲ ਹੈ। ਇਸ ਤਰ੍ਹਾਂ ਦੀਆਂ ਸਿੱਖਾਂ ਦੀ ਬਹਾਦੁਰੀ ਦੀਆਂ ਕਿੱਸੇ ਕਹਾਣੀਆਂ ਸੁਣਨ ਲਈ ਸਬਸਕ੍ਰਾਈਬ ਕਰੋ।